ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ, ਮੈਡਮ ਵੀਨਾ ਗੋਇਲ ਸਾਡੇ ਨਾਲ ਮੌਜੂਦ ਨੇ। ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਵਿਦਿਆਰਥੀਆਂ ਦੀ ਜਿਹੜੇ 10+2 ਦੇ ਵਿੱਚ ਪੜ੍ਹ ਰਹੇ ਨੇ ਔਰ ਜਿਨ੍ਹਾਂ ਦੇ ਬਹੁਤ ਜਲਦ ਐਗਜ਼ਾਮਸ ਨੇ। ਕੀ ਉਹ ਵਿਦਿਆਰਥੀ Conditional Offer Letter apply ਕਰ ਸਕਦੇ ਨੇ? ਇਹ ਮੰਨਿਆ ਜਾਂਦਾ ਹੈ ਕਿ Australia ਦੇ ਵਿੱਚ ਜਿਹੜੇ ਫਰੈਸ਼ Pass out ਹੈ, ਉਹਨਾਂ ਨੂੰ ਜ਼ਿਆਦਾ ਤਵੱਜੋ ਮਿਲਦੀ ਹੈ। ਕੀ July ਇਨਟੇਕ ਦੇ ਵਿੱਚ ਜਿਹੜੇ 25 Pass out ਹੋਣਗੇ, ਉਹਨਾਂ ਨੂੰ ਜ਼ਿਆਦਾ ਵੀਜ਼ੇ ਮਿਲ ਸਕਦੇ ਨੇ? ਇਸ ਤਰ੍ਹਾਂ ਦੀ ਸੰਭਾਵਨਾ ਹੈ? ਇਹਨਾਂ ਗੱਲਾਂ ਦੇ ਉੱਤੇ ਵੀਨਾ ਗੋਇਲ ਮੈਮ ਤੋਂ ਅਸੀਂ ਪੂਰੀ ਜਾਣਕਾਰੀ ਹਾਸਲ ਕਰਾਂਗੇ ਔਰ ਇਹ ਵੀ ਸਮਝਾਂਗੇ ਕਿ Conditional Offer Letter ਲੈਣ ਦੇ ਲਈ ਵਿਦਿਆਰਥੀਆਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਵੀਨਾ ਮੈਮ, ਤੁਹਾਡਾ ਬਹੁਤ ਸਵਾਗਤ ਹੈ। ਸੋ Conditional Offer Letter ਲੈਣ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ? ਮੈਂ ਚਾਹੂੰਗਾ ਕਿ ਪੂਰੀ ਜਾਣਕਾਰੀ ਸਾਂਝੀ ਕਰੋ ਔਰ ਫਰੈਸ਼ Pass out ਕੀ ਜ਼ਿਆਦਾ ਵੀਜ਼ੇ ਉਹਨਾਂ ਨੂੰ ਮਿਲਣਗੇ? 24 ਦਾ ਸਟੇਟਸ ਕੀ ਰਹੇਗਾ?
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਜਿਹੜਾ ਤੁਸੀਂ ਪੁੱਛਿਆ ਕਿ ਫਰੈਸ਼ Pass out means ਕਿ ਹੁਣ ਜਿਹੜੇ ਬੱਚੇ 25 ਚ ਐਗਜ਼ਾਮ ਦੇਣਗੇ, ਉਹ Conditional Offer Letter ਕਿਵੇਂ ਅਪਲਾਈ ਕਰ ਸਕਦੇ ਆ? ਉਹਦਾ ਰੀਜ਼ਨ ਹੁੰਦਾ ਹੈ ਕਿ ਜਿਹੜੇ ਪੜ੍ਹੇ ਲਿਖੇ ਪੇਰੈਂਟਸ ਹੈ ਜਾਂ ਬਹੁਤ ਐਜੂਕੇਟਿਡ ਫੈਮਿਲੀਜ਼ ਹੈ, ਉਹ ਆਪਣੇ ਬੱਚੇ ਦਾ ਟਾਈਮ ਬਿਲਕੁਲ ਵੇਸਟ ਨਹੀਂ ਕਰਨਾ ਚਾਹੁੰਦੇ ਔਰ ਜਦ ਸਟੂਡੈਂਟ ਪੜ੍ਹ ਰਿਹਾ ਹੁੰਦਾ, ਉਸੇ ਟਾਈਮ ਉਸ ਲਾਈਨ 'ਚ ਲੱਗ ਜਾਂਦੇ ਆ, ਜਿਸ ਤੋਂ ਬੱਚਾ ਪੜ੍ਹ ਕੇ ਜਿੱਦਾਂ ਹੀ ਐਗਜ਼ਾਮ ਦੇ ਕੇ ਨਿਕਲੇ, ਉਹਦੀ ਫਾਈਲ ਰੈਡੀ ਹੋ ਜਾਏ। ਹੁਣ Conditional Offer Letter ਵਾਸਤੇ ਕੀ ਹੈ ਕਿ ਸਟੂਡੈਂਟ ਦੀ ਜਿਹੜਾ ਪਾਸਪੋਰਟ ਦੀ ਕਾਪੀ ਚਾਹੀਦੀ ਹੁੰਦੀ ਹੈ ਔਰ ਉਹਦਾ 10th ਦਾ ਰਿਜ਼ਲਟ ਔਰ ਪ੍ਰੈਡਿਕਟਡ ਮਾਰਕਸ। ਹੁਣ ਪ੍ਰੈਡਿਕਟਡ ਮਾਰਕਸ ਕੀ ਹੈ? ਪਲੱਸ 2 ਦਾ ਜਿਹੜਾ ਉਹਨੇ ਹੁਣ ਐਗਜ਼ਾਮ ਦੇਣਾ ਹੈ ਮਾਰਚ ਵਿੱਚ, ਹੁਣ ਮੇਰੇ ਖਿਆਲ ਐਗਜ਼ਾਮ ਆ ਹੀ ਰਿਹਾ ਫੈਬ ਮਾਰਚ ਵਿੱਚ, ਅਰਕੇ ਜਲਦੀ ਹੈ ਥੋੜ੍ਹਾ ਜਿਹਾ। ਤੇ ਜਿਹੜਾ ਇਹਨੇ ਬੱਚੇ ਨੇ 10th ਵਿੱਚ ਐਗਜ਼ਾਮ ਦਿੱਤਾ, ਉਹਦੇ ਬਾਅਦ ਪਲੱਸ 1 ਚ ਐਗਜ਼ਾਮ ਦਿੱਤਾ ਹੈ, ਇੰਟਰਨਲ ਜਿਹੜੇ ਐਗਜ਼ਾਮ ਹੁੰਦੇ, ਉਹਨਾਂ ਦੇ ਬੇਸ ਤੇ ਜਿਹੜੇ ਟੀਚਰ ਹੈ ਜਾਂ ਸਕੂਲ ਹੈ, ਜਿੱਥੇ ਵੀ ਪੜ੍ਹ ਰਹੇ, ਉਹ ਲਿਖ ਕੇ ਦਿੰਦੇ ਆ, ਇਹ ਬੱਚੇ ਦਾ ਜਿਹੜਾ ਪ੍ਰੈਡਿਕਟਡ ਮੀਨਸ ਸਾਨੂੰ ਉਮੀਦ ਹੈ ਇੰਨਾ ਆ ਜਾਏਗਾ ਸਕੋਰ, ਕਿਉਂਕਿ ਇਹਨਾਂ ਦਾ ਜਿਹੜਾ ਇੰਟਰਨਲ ਅਸਾਈਨਮੈਂਟਸ ਹੁੰਦੀਆਂ ਜਾਂ ਹਾਫ ਈਅਰਲੀ ਹੋਏ, ਉਹਦੇ ਬੇਸ ਤੇ ਇਹਨਾਂ ਦੇ ਕੋਲ ਇੱਕ ਕੈਲਕੂਲੇਸ਼ਨ ਹੁੰਦੀ ਹੈ। ਜ਼ਿਆਦਾ ਤੋਂ ਜ਼ਿਆਦਾ 2-3% ਇੱਧਰ ਉੱਧਰ ਹੁੰਦਾ, ਉਸ ਤੋਂ ਜ਼ਿਆਦਾ ਨਹੀਂ ਹੁੰਦਾ। ਤੇ ਜਦ ਸਕੂਲ ਲਿਖ ਕੇ ਦੇ ਦਿੰਦਾ ਪ੍ਰੈਡਿਕਟਡ ਮਾਰਕਸ, ਉਹਦੇ ਬੇਸ ਤੇ ਜਿਹੜਾ university ਉਸ ਨੂੰ ਕੰਸੀਡਰ ਕਰਦੀ ਹੈ ਕਿ ਮੰਨ ਲਓ ਉਹਨਾਂ ਦੀ ਰਿਕੁਆਇਰਮੈਂਟ ਹੈ 65% ਔਰ ਸਕੂਲ ਨੇ ਲਿਖ ਕੇ ਦਿੱਤਾ 70% ਪ੍ਰੈਡਿਕਸ਼ਨ ਹੈ, ਤੇ 2% ਇੱਧਰ ਹੋ ਸਕਦਾ, 3% ਇੱਧਰ ਹੋ ਸਕਦਾ, ਉੱਧਰ ਹੋ ਸਕਦਾ, ਔਰ ਇਹਨਾਂ ਨੂੰ offer Letter ਮਿਲ ਜਾਂਦੀ ਹੈ। ਲੇਕਿਨ ਪ੍ਰੈਡਿਕਟਡ ਮਾਰਕਸ ਇਹਨਾਂ ਨੂੰ ਦੇਣੇ ਪੈਂਦੇ ਆ। ਹਾਂ, ਉਹਦੇ ਬਾਅਦ ਹਜੇ ਆਈਲਟਸ ਦੀ ਸਾਨੂੰ ਲੋੜ ਨਹੀਂ ਹੈ Conditional Offer Letter ਵਾਸਤੇ, ਕਿਉਂਕਿ Conditional ਦਾ ਮਤਲਬ ਕਿ ਕੰਡੀਸ਼ਨ ਲੱਗ ਕੇ ਆਏਗੀ offer Letter ਕਿ ਅਸੀਂ ਤੁਹਾਨੂੰ ਐਕਸੈਪਟ ਕੀਤਾ, we accepted you ਵਿਦ this condition ਕਿ ਤੁਹਾਡਾ ਸਾਨੂੰ ਫਾਈਨਲ ਰਿਜ਼ਲਟ ਚਾਹੀਦਾ ਔਰ ਸਾਨੂੰ ਆਇਲਟਸ ਚਾਹੀਦੀ ਹੈ। ਹੁਣ ਸਟੂਡੈਂਟ ਜਿਹੜਾ ਪੜ੍ਹ ਰਿਹਾ, ਇਸ ਟਾਈਮ ਐਗਜ਼ਾਮ ਆਉਣ ਵਾਲੇ ਆ, ਉਹ ਇਸ ਟਾਈਮ ਆਇਲਟਸ ਦੇ ਐਗਜ਼ਾਮ ਨਹੀਂ ਦੇ ਸਕਦਾ ਕਿਉਂਕਿ ਉਹਦੇ ਵਿੱਚ ਵੀ ਉਹਨੂੰ ਥੋੜਾ ਟਾਈਮ ਲਾਣਾ ਪੈਂਦਾ। ਤੇ ਐਗਜ਼ਾਮ ਕੰਪਲੀਟ ਹੋਣ ਦੇ ਬਾਅਦ ਉਹਨੇ ਨਾਲ ਦੀ ਨਾਲ ਆਪਣਾ ਆਇਲਟਸ ਇੰਸਟੀਚਿਊਟ ਜੁਆਇਨ ਕਰ ਲੈਣਾ ਔਰ ਆਇਲਟਸ ਦੇ ਜਿਹੜੇ ਮਿਨੀਮਮ 6 ਬੈਂਡ ਲੈ ਕੇ ਆਣਾ। ਜ਼ਿਆਦਾ ਲੈ ਕੇ ਆਣਗੇ ਤਾਂ ਉਹਨਾਂ ਦੇ ਵਾਸਤੇ ਉਨਾ ਹੀ ਅੱਛਾ ਹੈ। ਹੁਣ Conditional Offer Letter ਆ ਜਾਂਦੀ ਹੈ, ਅਪਲਾਈ ਹੋ ਗਈ ਫਾਈਲ, ਪੇਰੈਂਟਸ ਨੂੰ ਟਾਈਮ ਮਿਲ ਗਿਆ ਆਪਣੇ documents ਬਣਾਉਣ ਦਾ। ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ ਫਾਈਨੈਂਸ਼ੀਅਲਸ ਦੀ ਜਾਂ ਲੋਨ ਦੀ, ਤੇ ਇੰਨੇ ਟਾਈਮ 'ਚ ਜਦ ਤੱਕ ਬੱਚੇ ਦਾ offer Letter ਅਪਲਾਈ ਹੋ ਰਿਹਾ, ਬੱਚਾ ਐਗਜ਼ਾਮ ਦੇ ਰਿਹਾ, ਉਹਦੇ ਰਿਜ਼ਲਟ ਆ ਰਹੇ ਆ, ਪੇਰੈਂਟਸ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਕੈਲਕੂਲੇਸ਼ਨ ਪਤਾ ਚੱਲ ਜਾਂਦੀ ਹੈ, ਇੰਨੇ ਫੰਡ ਸ਼ੋ ਕਰਨੇ ਆ ਔਰ ਉਹਨਾਂ ਦੇ ਕੋਲ ਕੀ ਕੀ ਸਿਸਟਮ ਹੈ। ਜਦ ਸਿਸਟਮ ਉਹਨਾਂ ਦੇ ਕੋਲ ਹਜੇ ਥੋੜਾ ਘੱਟ ਹੈ, ਕੋਈ ਲੈਂਡ ਸੇਲ ਕਰਨੀ ਆ ਜਾਂ ਕੋਈ ਲੋਨ ਲੈਣਾ ਹੈ, ਤੇ ਉਹਦੇ ਵਾਸਤੇ ਉਹ ਅਪਲਾਈ ਕਰ ਸਕਦੇ। ਇਹ ਟਾਈਮ ਉਹਨਾਂ ਨੂੰ ਬਹੁਤ ਸੋਹਣਾ ਮਿਲ ਜਾਂਦਾ ਹੈ। ਤੇ ਇਹ ਜਿਹੜਾ Conditional Offer Letter ਦਾ ਜਿਹੜਾ ਇੱਕ ਪੂਰਾ ਪ੍ਰੋਸੀਜਰ ਹੈ। ਉਹਦੇ ਬਾਅਦ 24 Pass out ਸਟੂਡੈਂਟ ਦੀ ਗੱਲ ਕਰ ਰਹੇ ਸੀਗੇ, ਇਹ ਉਹਨਾਂ ਦੇ ਵਾਸਤੇ ਲਾਸਟ ਚਾਂਸ ਹੈ 25 July ਇਨਟੇਕ। ਉਹਦੇ ਬਾਅਦ ਜਿਹੜਾ ਇਹ ਸਟੂਡੈਂਟ ਹੈ, ਗੈਪ ਪੈ ਜਾਏਗਾ, ਫਿਰ ਇਹਨੂੰ ਕੋਈ university ਐਕਸੈਪਟ ਨਹੀਂ ਕਰੇਗੀ। ਮੋਰ ਦੈਨ 1 ਈਅਰ ਜਿਹੜਾ ਕੋਈ ਵੀ Australia ਦੀ university ਪਲੱਸ 2 ਦੇ ਬਾਅਦ ਐਕਸੈਪਟ ਨਹੀਂ ਕਰਦੀ। ਮਾਸਟਰਸ ਦੇ ਵਾਸਤੇ ਤੇ 5 ਸਾਲ ਦਾ ਗੈਪ, ਕਈ ਯੂਨੀਵਰਸਿਟੀਆਂ 3 ਸਾਲ ਦਾ ਲੈਂਦੀਆਂ, ਕਈ 5 ਸਾਲ ਦਾ ਲੈਂਦੀਆਂ, ਕਈ ਉਸ ਤੋਂ ਜ਼ਿਆਦਾ ਵੀ ਲੈ ਲੈਂਦੀਆਂ ਜਦ ਬੱਚੇ ਦੀ ਜੌਬ ਚੱਲ ਰਹੀ ਹੈ। ਬਟ ਪਲੱਸ 2 ਵਾਲੇ ਸਟੂਡੈਂਟ ਦਾ ਇਹ ਲਾਸਟ ਇਨਟੇਕ ਹੈ ਜਿਹੜਾ 24 Pass out ਹੈ, ਉਹਨਾਂ ਦੇ ਕੋਲ ਉਹਦੇ ਬਾਅਦ ਕੋਈ ਚੋਇਸ ਨਹੀਂ ਹੋਏਗੀ। ਇਸ ਕਰਕੇ ਉਹ ਇਮੀਡੀਏਟ ਅਪਲਾਈ ਕਰ ਲੈਣ। ਜਾਂ ਹੁਣ ਅਪਲਾਈ ਕਰਦੇ, ਮੰਨ ਲਓ ਚਾਰ ਯੂਨੀਵਰਸਿਟੀਆਂ 'ਚ ਕੀਤਾ ਔਰ ਬਾਈ ਚਾਂਸ ਤਿੰਨ ਨੇ ਰਿਜੈਕਟ ਕਰਤਾ, ਇੱਕ ਨੇ ਐਕਸੈਪਟ ਕੀਤਾ ਔਰ ਤੁਸੀਂ ਚਾਹੁੰਦੇ ਹੋ ਕਿ ਹਜੇ ਇੱਕ ਦੋ 'ਚ ਹੋਰ ਹੋਏ, ਉਹ ਵੀ ਟਾਈਮ ਹੈ। ਬਟ ਜਦ ਤੁਸੀਂ ਹੋਰ ਇੱਕ ਮਹੀਨੇ ਬਾਅਦ ਆਉਂਦੇ ਹੋ ਤਾਂ ਤੁਹਾਡੇ ਕੋਲ ਉਹ ਟਾਈਮ ਨਹੀਂ ਹੋਏਗਾ ਉਹਦੇ, ਕਿਉਂਕਿ ਐਮਬੈਸੀ ਕਹਿੰਦੀ ਕਿ 3 ਮਹੀਨੇ ਪਹਿਲੇ ਫਾਈਲ ਜ਼ਰੂਰ ਲਗਾਓ। ਸੀਓਈ ਆਉਣ ਦੇ ਨਾਲ ਨਾਲ ਦੀ ਨਾਲ ਤੁਸੀਂ ਫਾਈਲ ਲਗਾਣੀ ਹੈ, ਉਹਦੇ ਵਿੱਚ ਵੀ ਕੋਈ ਗੈਪ ਨਹੀਂ ਦੇਣਾ।
ਜੀ, ਚਲੋ, thank you so much. ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਵੀਨਾ ਗੋਇਲ ਮੈਮ ਨੇ ਸਾਂਝੀ ਕੀਤੀ ਹੈ। ਵਿਦਿਆਰਥੀ ਬਹੁਤ ਧਿਆਨ ਦੇ ਨਾਲ ਇਸ ਸਾਰੀ ਜਾਣਕਾਰੀ ਨੂੰ ਸਮਝਣ। ਕੋਈ ਕਨਫਿਊਜ਼ਨ ਹੈ ਤੇ ਸਕਰੀਨ ਤੇ ਟੈਲੀਫੋਨ ਨੰਬਰ ਹੈ, ਤੁਸੀਂ ਫੋਨ ਕਰਕੇ ਵੀ ਵੀਨਾ ਮੈਮ ਨਾਲ ਗੱਲ ਕਰ ਸਕਦੇ ਹੋ। ਚੰਡੀਗੜ੍ਹ ਆਫਿਸ ਦੇ ਵਿੱਚ ਤੁਸੀਂ ਪਰਸਨਲ ਤੌਰ ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋ। Thank you so much, Veena ma'am.
Thank you.